ਸੋਲਾਂ ਸਤਾਰਾਂ ਨਵੰਬਰ ਨੂੰ ਜਿਹੜੀ ਵੱਡੀ ਕਾਨਫਰੰਸ ਹੋ ਰਹੀ ਬਾਲ ਸਾਹਿਤ ਦੀ ਅੰਤਰਰਾਸ਼ਟਰੀ ਪੱਧਰ ਤੇ ਮਸਤੂਆਣਾ ਸਾਹਿਬ ਦੇ ਵਿੱਚ, ਉਸ ਦੀ ਤਿਆਰੀ ਸਿਲਸਿਲੇ 'ਚ ਅੱਜ ਇਕੱਠੇ ਹੋਏ ਸੀ ਔਰ ਸੁੱਖੀ ਬਾਠ ਉਹਨਾਂ ਨੇ ਪੰਜਾਬ ਭਵਨ ਵੱਲੋਂ ਜਿਹੜਾ ਉਪਰਾਲਾ ਵਿੱਢਿਆ।
ਔਰ ਇਹਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਜਿਹੜਾ ਪੰਜਾਬੀਆਂ ਦੇ ਵਿੱਚ ਪੜ੍ਹਨ ਦੀ ਰੁਚੀ ਘੱਟ ਰਹੀ ਹੈ, ਉਸ ਰੁਚੀ ਨੂੰ ਉਤਸ਼ਾਹਿਤ ਕਰਨ ਲਈ, ਬਾਲ ਸਾਹਿਤ ਪੈਦਾ ਕਰਨ ਲਈ ਇਹ ਜਿਹੜਾ ਯਤਨ ਜਿਹੜੇ ਨੇ ਉਹ ਕਾਰਗਰ ਹੋਣਗੇ।
ਦੋ ਰੋਜ਼ਾ ਕਾਨਫਰੰਸ ਹੈ, ਇੰਟਰਨੈਸ਼ਨਲ ਲੈਵਲ ਦੀ ਕਾਨਫਰੰਸ ਹੈ ਔਰ ਵੱਡੀ ਤਾਦਾਦ ਦੇ ਵਿੱਚ ਬੱਚੇ ਇਹਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ। ਉਹਦੇ ਲਈ ਅੱਜ ਅਸੀਂ ਸਾਰੇ ਇੰਤਜ਼ਾਮ, ਕਮੇਟੀਆਂ ਬਣਾਈਆਂ ਗਈਆਂ ਨੇ।
ਪੰਜਾਬ ਦੇ ਵਿੱਚੋਂ ਹੋਵੇਗੀ ਪਹਿਲੀ ਵਾਰ ਵਰਲਡ ਇੰਟਰਨੈਸ਼ਨਲ ਬਾਲ ਲੇਖਕ ਕਾਨਫਰੰਸ। ਤੁਹਾਨੂੰ ਦੱਸਦੇ ਕਿ ਸੋਲਾਂ ਸਤਾਰਾਂ ਨਵੰਬਰ ਨੂੰ ਪੰਜਾਬ ਭਵਨ ਸਰੀ ਦੇ ਵੱਲੋਂ ਮਸਤੂਆਣਾ ਸਾਹਿਬ ਵਿਖੇ ਇੱਕ ਵੱਡੀ ਬਾਲ ਲੇਖਕ ਕਾਨਫਰੰਸ ਕਰਵਾਈ ਜਾ ਰਹੀ ਹੈ, ਜਿਸ ਦੇ ਵਿੱਚ ਛੋਟੇ ਬੱਚੇ ਹਿੱਸਾ ਲੈਣਗੇ, ਪਾਰਟੀਸਪੇਟ ਕਰਨਗੇ ਤੇ ਉਹਨਾਂ ਨੂੰ ਇਨਾਮ ਵੀ ਦਿੱਤੇ ਜਾਣਗੇ। ਤੇ ਅੱਜ ਲੁਧਿਆਣੇ ਦੇ ਵਿੱਚ ਇਸ ਕਾਨਫਰੰਸ ਨੂੰ ਲੈ ਕੇ ਇੱਕ ਮੀਟਿੰਗ ਕੀਤੀ ਗਈ ਹੈ। ਸੁੱਖੀ ਬਾਠ ਦੇ ਵੱਲੋਂ ਜ਼ਿਲ੍ਹੇ ਦੀਆਂ ਸਾਰੀਆਂ ਟੀਮਾਂ ਤੇ ਹੋਰ ਸਟੇਟਾਂ ਦੀਆਂ ਟੀਮਾਂ ਦੇ ਨਾਲ ਉਹਨਾਂ ਦੇ ਵੱਲੋਂ ਮੀਟਿੰਗ ਕੀਤੀ ਗਈ ਹੈ। ਤੁਹਾਨੂੰ ਦੱਸਦੇ ਕਿ ਇਸ ਬਾਲ ਲੇਖਕ ਕਾਨਫਰੰਸ ਦੇ ਵਿੱਚ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਤੋਂ ਵੀ ਬੱਚੇ ਆਉਣਗੇ, ਭਾਗ ਲੈਣਗੇ ਇਸ ਕਾਨਫਰੰਸ ਦੇ ਵਿੱਚ, ਜਿਸ ਸੰਬੰਧੀ ਤਿਆਰੀਆਂ ਨੂੰ ਲੈ ਕੇ ਅੱਜ ਖਾਲਸਾ ਕਾਲਜ ਗੁਜਰਾਂਵਾਲਾ ਲੁਧਿਆਣੇ ਵਿਖੇ ਇੱਕ ਮੀਟਿੰਗ ਕੀਤੀ ਗਈ ਹੈ ਅਧਿਆਪਕਾਂ ਦੇ ਨਾਲ, ਜਿਸ ਮੀਟਿੰਗ ਦੇ ਵਿੱਚ ਡਾਕਟਰ ਐਸ ਪੀ ਸਿੰਘ, ਗੁਰਭਜਨ ਸਿੰਘ ਗਿੱਲ ਵੀ ਪਹੁੰਚੇ ਹੋਏ ਸੀ।
ਤੇ ਇਸ ਦਾ ਜਿਹੜਾ ਮੇਨ ਮਕਸਦ ਹੈ ਉਹ ਹੀ ਹੈ ਕਿ ਅੱਜ ਦੀ ਪੀੜ੍ਹੀ, ਜਿਹੜੀ ਯੰਗ ਪੀੜ੍ਹੀ ਹੈ, ਉਹਨਾਂ ਨੂੰ ਮਾਂ ਬੋਲੀ ਨਾਲ ਜੋੜ ਕੇ ਰੱਖਣਾ, ਆਪਣੀ ਸੱਭਿਆਚਾਰ ਨਾਲ ਜੋੜ ਕੇ ਰੱਖਣਾ, ਆਪਣੀ ਵਿਰਾਸਤ ਨਾਲ ਜੋੜ ਕੇ ਰੱਖਣਾ, ਇਹ ਸਾਡਾ ਮੇਨ ਮਕਸਦ ਹੈ। ਤੇ ਵਾਹਿਗੁਰੂ ਦੀ ਕਿਰਪਾ ਨਾਲ ਇਹ ਪ੍ਰੋਜੈਕਟ ਜਿਹੜਾ ਬੜੀ ਵਧੀਆ ਬੁਲੰਦੀਆਂ ਤੇ ਜਾ ਰਿਹਾ ਹੈ। ਤੇ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਜਿੰਨਾ ਵੀ ਤੁਸੀਂ ਆਪਣੇ ਘਰਾਂ ਵਿੱਚ ਬੱਚਿਆਂ ਨੂੰ ਪੰਜਾਬੀ ਬੋਲਣ ਲਾਓ, ਸਾਡੇ ਨਾਲ ਜੁੜੋ। ਕਿਤਾਬਾਂ ਛਪ ਰਹੀਆਂ ਨੇ ਨਵੀਆਂ ਕਲਮਾਂ ਨਵੀਂ ਉਡਾਨ, ਉਹ 'ਚ ਆਪਣੇ ਬੱਚਿਆਂ ਦੀ ਹਾਜ਼ਰੀ ਲਵਾਓ ਜਾਂ ਫਿਰ ਕਾਨਫਰੰਸ ਤੇ ਆ ਕੇ ਵੀ ਤੁਸੀਂ ਆਪਣੀ ਮਾਂ ਬੋਲੀ ਦੀ ਸੇਵਾ ਕਰ ਸਕਦੇ ਹੋ। Thank you very much.
ਸੋਲਾਂ ਸਤਾਰਾਂ ਨਵੰਬਰ ਨੂੰ ਜਿਹੜੀ ਵੱਡੀ ਕਾਨਫਰੰਸ ਹੋ ਰਹੀ ਬਾਲ ਸਾਹਿਤ ਦੀ ਅੰਤਰਰਾਸ਼ਟਰੀ ਪੱਧਰ ਤੇ ਮਸਤੂਆਣਾ ਸਾਹਿਬ ਦੇ ਵਿੱਚ, ਉਸ ਦੀ ਤਿਆਰੀ ਸਿਲਸਿਲੇ 'ਚ ਅੱਜ ਇਕੱਠੇ ਹੋਏ ਸੀ ਔਰ ਸੁੱਖੀ ਬਾਠ ਉਹਨਾਂ ਨੇ ਪੰਜਾਬ ਭਵਨ ਵੱਲੋਂ ਜਿਹੜਾ ਉਪਰਾਲਾ ਵਿੱਢਿਆ, ਉਹਦੇ ਅਧੀਨ ਇੰਨੇ ਸਾਹਿਤ ਦਾ ਇਕੱਠੇ ਕਰਨਾ ਹੀ ਆਪਣੇ ਆਪ ਸੂਰਮਗਤੀ ਹੈ। ਸੋ ਮੈਂ ਮੁਬਾਰਕ ਦਿੰਦਾ ਤੁਹਾਨੂੰ ਬਹੁਤ ਸਾਰੀ ਇਸ ਗੱਲ ਦੀ ਬਾਠ ਸਾਹਿਬ ਕਿ ਤੁਸੀਂ ਇੱਕ ਹਿੰਮਤ ਕਰਕੇ ਨਵੀਂ ਦਿਸ਼ਾ ਦਿੱਤੀ ਹੈ ਬਾਲ ਸਾਹਿਤ ਨੂੰ। ਜਿਹੜੀ ਕੌਮ ਬੱਚੇ ਸਾਂਭ ਸਕਦੀ ਹੈ, ਉਹਨਾਂ ਦੀ ਜਵਾਨੀ ਨੂੰ ਕੋਈ ਖਤਰਾ ਨਹੀਂ ਹੁੰਦਾ। ਸੋ ਇਹ ਗੱਲ ਹੋਰ ਵੀ ਚੰਗੀ ਲੱਗੀ ਤੁਸੀਂ ਅੱਜ ਜਿਹੜਾ ਕਿਹਾ ਕਿ ਘੱਟੋ ਘੱਟ ਪੰਜ ਸਾਲ ਇਹਨਾਂ ਬੱਚਿਆਂ ਦੇ ਨਾਲ ਨਾਲ ਤੁਰਨਾ, ਤਾਂ ਕਿ ਇਹ ਕੱਚੀ ਉਮਰ ਦੇ ਬੱਚੇ ਜਿਹੜੇ ਨੇ ਪੱਕੀ ਉਮਰ ਤੱਕ ਪਹੁੰਚਦੇ ਪਹੁੰਚਦੇ ਅਦਬ ਦੇ, ਅਦਾਬ ਦੇ, ਸਲੀਕੇ ਦੇ ਹਾਣੀ ਹੋ ਸਕਣ।
ਔਰ ਇਹਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਜਿਹੜਾ ਪੰਜਾਬੀਆਂ ਦੇ ਵਿੱਚ ਪੜ੍ਹਨ ਦੀ ਰੁਚੀ ਘੱਟ ਰਹੀ ਹੈ, ਉਸ ਰੁਚੀ ਨੂੰ ਉਤਸ਼ਾਹਿਤ ਕਰਨ ਲਈ, ਬਾਲ ਸਾਹਿਤ ਪੈਦਾ ਕਰਨ ਲਈ ਇਹ ਜਿਹੜਾ ਯਤਨ ਜਿਹੜੇ ਨੇ ਉਹ ਕਾਰਗਰ ਹੋਣਗੇ।
ਔਰ ਜੇਕਰ ਬਾਲ ਸਾਹਿਤ ਜਿਹੜਾ ਹੈ ਉਹ ਸਾਂਭਿਆ ਜਾਏਗਾ ਔਰ ਬੱਚਿਆਂ ਨੂੰ ਸਾਹਿਤ ਪੜ੍ਹਨ ਵੱਲ ਪ੍ਰੇਰਿਆ ਜਾਏਗਾ, ਤੇ ਉਹਦੇ ਨਾਲ ਇੱਕ ਵੱਖਰੀ ਤਰ੍ਹਾਂ ਦਾ ਮਾਹੌਲ ਬਣੇਗਾ, ਜਿਹਦੇ ਵਿੱਚ ਪੰਜਾਬ ਦੇ ਸੱਭਿਆਚਾਰ, ਪੰਜਾਬੀ ਸੋਚ ਔਰ ਪੰਜਾਬੀ ਵਰਤਾਰਾ ਜਿਹੜਾ ਹੈ ਉਸ ਨੂੰ ਜਿਹੜਾ ਉਹ ਦੇਖਿਆ ਜਾ ਸਕੇਗਾ। ਇਹਦੇ ਨਾਲ ਜਿਹੜੇ ਯਤਨ ਪੰਜਾਬ ਭਵਨ ਵੱਲੋਂ ਸੁੱਖੀ ਬਾਠ ਜੀ ਵੱਲੋਂ ਕੀਤੇ ਜਾ ਰਹੇ ਨੇ, ਜਿਹੜੀ ਕਿਤਾਬਾਂ ਦੀਆਂ ਪ੍ਰਕਾਸ਼ਨਾਵਾਂ, Website, YouTube channel ਔਰ ਹੋਰ ਸੋਸ਼ਲ ਮੀਡੀਆ ਦੇ ਚੈਨਲ ਰਾਹੀਂ ਇਸ ਗੱਲ ਦਾ ਪ੍ਰਚਾਰ ਕਰਕੇ ਇੱਕ ਮਾਹੌਲ ਜਿਹੜਾ ਪੈਦਾ ਕੀਤਾ ਜਾ ਰਿਹਾ ਹੈ, ਇਹ ਪੰਜਾਬ ਦੇ ਵਿੱਚ ਪੁਸਤਕ ਸੱਭਿਆਚਾਰ ਔਰ ਸਾਹਿਤ ਪੜ੍ਹਨ ਦੀ ਰੁਚੀ ਜਿਹੜੀ ਹੈ ਪੈਦਾ ਕਰਨ ਲਈ ਸਭ ਤੋਂ ਵੱਧ ਸਹਾਈ ਹੋਏਗਾ। ਔਰ ਉਹਦੇ ਵਿੱਚ ਅਸੀਂ ਪੰਜਾਬੀ ਕਾਫੀ ਪਿਛੜੇ ਹੋਏ ਹਾਂ, ਸਾਡੇ ਪੜ੍ਹਨ ਦੀ ਰੁਚੀ ਜਿਹੜੀ ਹੈ ਘੱਟ ਹੈ। ਉਸ ਨੂੰ ਪੈਦਾ ਕਰਨ ਵਿੱਚ ਸ਼ਾਇਦ ਸੁੱਖੀ ਬਾਠ ਉਹਨਾਂ ਦੇ ਯਤਨ ਜਿਹੜੇ ਨੇ ਉਹ ਪੰਜਾਬ ਦੇ ਉਹ ਮਾਹੌਲ ਜਿਹੜਾ ਪੰਜਾਬੀਆਂ ਨੂੰ ਕੁਝ ਹੱਦ ਤੱਕ ਬਦਨਾਮ ਵੀ ਕਰਦਾ ਹੈ ਕਿ ਪੰਜਾਬੀ ਜਿਹੜੇ ਨੇ ਉਹ ਹੱਲਾ ਗੁੱਲਾ ਕਰ ਸਕਦੇ ਨੇ, ਭੰਗੜਾ ਪਾ ਸਕਦੇ ਨੇ, ਲੇਕਿਨ ਕੋਈ ਗੱਲ ਸੱਭਿਆਚਾਰ ਦੀ, ਭਾਸ਼ਾ ਦੀ ਗੱਲ, ਸਾਹਿਤ ਦੀ ਗੱਲ ਨਹੀਂ ਕਰ ਸਕਦੇ। ਉਹਨਾਂ ਵੱਲ ਪ੍ਰੇਰਨ ਲਈ ਜਿਹੜੀ ਹੈ ਸਹਾਈ ਹੋਏਗੀ। ਔਰ ਇਸ ਕਾਰਜ ਲਈ ਸੁੱਖੀ ਬਾਠ ਹੋਰੀਂ ਵਧਾਈ ਦੇ ਪਾਤਰ ਵੀ ਨੇ ਕਿ ਉਹਨਾਂ ਨੇ ਇੱਕ ਅਜਿਹੀ ਜਿਹੜੀ ਹੈ ਲਹਿਰ ਪੈਦਾ ਕਰ ਰਹੇ ਨੇ, ਜਿਹੜੀ ਲਹਿਰ ਜਿਹੜੀ ਹੈ ਉਹ ਸਾਹਿਤ ਨੂੰ ਜਿਹੜਾ ਉਤਸ਼ਾਹਤ ਕਰੇਗੀ। ਜਿਵੇਂ ਅੱਜ ਦਾ ਜਿਹੜਾ ਬਾਲ ਸਾਹਿਤ ਹੈ ਉਹ ਜਿਹੜਾ ਭਵਿੱਖ ਦੇ ਵਿੱਚ ਜਾ ਕੇ ਕਿਹੜੇ ਰੂਪ 'ਚ ਆਏਗਾ, ਇਸ ਦਾ ਅੰਦਾਜ਼ਾ ਜਿਹੜਾ ਹੈ ਉਹ ਸੱਤ ਸਾਲ, ਅੱਠ ਸਾਲ, ਦਸ ਸਾਲ ਬਾਅਦ ਲਾਇਆ ਜਾ ਸਕੇਗਾ। ਜਿਹੜਾ ਅੱਜ ਲਿਖਦਾ ਹੈ ਉਹ ਪੰਜ ਸਾਲ ਬਾਅਦ ਕੀ ਲਿਖੇਗਾ ਅਤੇ ਕਿਹੋ ਜਿਹਾ ਲਿਖੇਗਾ ਔਰ ਕਿਹੜੀ ਉਹਦੀ ਪ੍ਰੌੜਤਾ ਅਸੀਂ ਕਰ ਸਕਾਂਗੇ। ਮੈਨੂੰ ਤਾਂ ਇਹ ਵੀ ਲੱਗਦਾ ਕਿ ਜੇਕਰ ਪੰਜਾਬ ਭਵਨ ਵਾਲੇ ਇਹ ਯਤਨ ਨੂੰ ਵਰਕਸ਼ਾਪ ਦੇ ਤੌਰ ਦੇ ਉੱਤੇ ਵੀ ਵਰਤਣ ਕਿ ਕਹਾਣੀ ਕਿਵੇਂ ਲਿਖਣੀ ਹੈ, ਲੇਖ ਕਿਵੇਂ ਲਿਖਣਾ ਹੈ, ਕਵਿਤਾ ਕਿਵੇਂ ਲਿਖਣੀ ਹੈ, ਗਜ਼ਲ ਕਿਵੇਂ ਲਿਖਣੀ ਹੈ, ਬੱਚਿਆਂ ਵਿੱਚ ਵੀ ਇਹ ਜਿਹੀ ਵਰਕਸ਼ਾਪ ਜਿਹੜੀ ਹੈ ਕਰਕੇ ਉਹਨਾਂ ਨੂੰ ਕੁਝ ਸਿਖਲਾਈ ਵੀ ਜਿਹੜੀ ਹੈ ਜੇ ਦਿੱਤੀ ਜਾ ਸਕੇ। ਗੁਰਭਜਨ ਗਿੱਲ ਵਰਗੇ ਜਿਹੜੇ ਨੇ ਸਾਡੇ ਕੋਲ ਜਿਹੜੇ ਨੇ ਇਹ ਸ਼ਾਇਰ ਜੁੜੇ ਨੇ, ਜਿਹੜੇ ਕਵਿਤਾ, ਗੀਤ, ਗਜ਼ਲ ਇਹ ਸਾਰੇ ਰਚਨ ਵਾਲੇ ਉਹਨਾਂ ਨੂੰ ਉਤਸ਼ਾਹਤ ਵੀ ਕਰ ਸਕਦੇ ਨੇ ਔਰ ਉਹਨੂੰ ਰਚਨ ਦੇ ਵਿੱਚ ਸਿਖਲਾਈ ਵੀ ਜਿਹੜੀ ਆ ਦੇਣ ਲਈ ਸਹਾਈ ਹੋ ਸਕਦੇ ਨੇ। ਇਹ ਯਤਨ ਸ਼ਾਇਦ ਪੰਜਾਬ ਦੇ ਵਿੱਚ ਇੱਕ ਨਵਾਂ ਜਿਹੜਾ ਸੱਭਿਆਚਾਰ ਜਿਹੜਾ ਸਿਰਜਣ ਲਈ ਮੰਨਿਆ ਜਾਏਗਾ। ਇਹਦੇ ਲਈ ਜਿੱਥੇ ਪੰਜਾਬ ਭਵਨ ਸੁੱਖੀ ਬਾਠ ਹੋਰੀਂ ਵਧਾਈ ਦੇ ਪਾਤਰ ਨੇ, ਉੱਥੇ ਸਾਰੇ ਸਕੂਲਾਂ ਦੇ ਅਧਿਆਪਕ, ਪ੍ਰਿੰਸੀਪਲ ਵੀ ਜਿਹੜੇ ਧੰਨਵਾਦ ਦੇ ਪਾਤਰ ਨੇ, ਜਿਨ੍ਹਾਂ ਨੇ ਪੂਰਾ ਮਿਲਵਰਤਨ ਦੇ ਕੇ ਇਸ ਮੁਹਿੰਮ ਨੂੰ ਜਿਹੜਾ ਹੈ ਇੱਕ ਲਹਿਰ ਦੇ ਵਿੱਚ ਬਦਲਣ ਦਾ ਜਿਹੜਾ ਉਹ ਯਤਨ ਕੀਤਾ।